ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਤੁਸੀਂ ਦੇਖ ਰਹੇ ਹੋ Doaba Public News ਫਿਲੌਰ। ਅੱਜ ਪਿੰਡ ਥਲਾ ਵਿੱਚ ਪਹੁੰਚੇ ਹਾਂ, ਜਿੱਥੇ NRI ਵੀਰਾਂ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ, free medical camp ਲਗਾਇਆ ਗਿਆ, ਜਿਸ ਦੇ ਵਿੱਚ CMC hospital Ludhiana ਤੋਂ ਮਾਹਰ ਡਾਕਟਰਾਂ ਦੀਆਂ ਟੀਮਾਂ ਪਹੁੰਚੀਆਂ ਨੇ, ਜੋ ਵੱਖ-ਵੱਖ ਟ੍ਰੀਟਮੈਂਟ ਔਰ ਵੱਖ-ਵੱਖ ਇਲਾਜ ਪੇਸ਼ੈਂਟਾਂ ਦਾ ਵੱਡੇ ਪੱਧਰ ਤੇ ਕਰ ਰਹੇ ਨੇ। ਇਸ ਮੌਕੇ ਗੁਰਦੁਆਰਾ ਧੰਨ ਧੰਨ ਬਾਬਾ ਸ਼ਹੀਦ ਸਿੰਘ ਜੀ, ਜਿੱਥੇ ਕਿ ਮੈਡੀਕਲ ਕੈਂਪ ਲਗਾਇਆ ਗਿਆ ਹੈ, ਉੱਥੋਂ ਦੇ ਮੁੱਖ ਸੇਵਾਦਾਰ ਸੰਤ ਬਾਬਾ ਸੰਤੋਖ ਸਿੰਘ ਜੀ ਨਿਰਮਲਾ ਸੰਤ ਮੰਡਲ ਪੰਜਾਬ ਪ੍ਰਧਾਨ, ਜਿਨ੍ਹਾਂ ਵੱਲੋਂ NRI ਵੀਰਾਂ ਦਾ ਇਸ ਵਿਸ਼ੇਸ਼ ਉਪਰਾਲੇ ਲਈ ਵੱਡਾ ਧੰਨਵਾਦ ਕੀਤਾ ਗਿਆ। ਸੋ ਵੱਖ-ਵੱਖ ਬਿਮਾਰੀਆਂ ਦੇ ਡਾਕਟਰ ਸਾਡੇ ਦਰਮਿਆਨ ਪਹੁੰਚੇ ਨੇ, ਦੇਖਦੇ ਹਾਂ ਮੌਕੇ ਦੀਆਂ ਲਾਈਵ ਤਸਵੀਰਾਂ। ਇਹ ਸੀ ਰਮਨ ਮਾਹੀ ਕੈਮਰਾਮੈਨ ਦੇ ਨਾਲ ਰਿਪੋਰਟਰ ਕੁਲਦੀਪ ਸਿੰਘ ਥਲਾ ਦੀ Doaba Public News ਫਿਲੌਰ ਲਈ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਮਹਾਨ ਕਿਰਪਾ, ਜਿੱਥੇ ਅਨੇਕ ਤਰ੍ਹਾਂ ਦੇ ਹੋਰ ਕਾਰਜ ਕੀਤੇ ਜਾਂਦੇ ਨੇ ਦੁਨੀਆ ਤੇ, ਭਲੇ ਦੇ ਕਾਰਜ, ਜਿਸ ਵਿੱਚ ਸਿਹਤ ਦਾ ਬਹੁਤ ਧਿਆਨ ਰੱਖਿਆ ਜਾਂਦਾ ਹੈ। ਪਿੰਡ ਥਲਾ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਦੇ NRI ਵੀਰ ਜਿੰਨੇ ਵੀ ਬਾਹਰੋਂ ਆਏ ਆ, ਸੋ ਇਹਨਾਂ ਨੇ ਬੜਾ ਵੱਡਾ ਉਦਮ ਕੀਤਾ ਹੈ, ਉਪਰਾਲਾ ਕੀਤਾ ਹੈ। ਲੋਕਾਂ ਦੀ ਸਿਹਤ ਦਾ ਧਿਆਨ ਰੱਖਦਿਆਂ ਹੋਇਆਂ ਗੁਰਦੁਆਰਾ ਸ਼ਹੀਦਾਂ ਸਿੰਘਾਂ ਜੀ ਪਿੰਡ ਥਲਾ ਵਿਖੇ, ਜਿੱਥੇ ਹੋਰ ਵੱਡੇ ਵੱਡੇ ਸਮਾਗਮ ਹੁੰਦੇ ਹਨ ਮਹਾਰਾਜ ਦੀ ਕਿਰਪਾ ਦੇ ਨਾਲ, ਤੇ ਇਹ ਸਾਰੇ NRI ਵੀਰਾਂ ਨੇ ਰਲ ਕੇ ਬੜਾ ਵੱਡਾ ਉਦਮ ਉਪਰਾਲਾ ਕੀਤਾ ਹੈ ਕਿ ਇੱਥੇ free medical camp ਦਵਾਈਆਂ ਦਾ ਲਾਇਆ ਗਿਆ ਹੈ, ਜਿਸ ਵਿੱਚ CMC hospital ਲੁਧਿਆਣੇ ਦੇ ਸਾਰੇ ਮਾਹਰ ਡਾਕਟਰ, ਅੱਖਾਂ ਦੇ ਮਾਹਰ, ਹਾਰਟ ਦੇ ਸਪੈਸ਼ਲਿਸਟ, ECG free ਕੀਤੀ ਜਾਂਦੀ, ਦਵਾਈਆਂ ਫ੍ਰੀ ਦਿੱਤੀਆਂ ਜਾਂਦੀਆਂ। ਅੱਜ ਦੇ ਕੈਂਪ ਦੇ ਵਿੱਚ ਬਹੁਤ ਭਾਰੀ ਗਿਣਤੀ ਦੇ ਵਿੱਚ ਦੂਰੋਂ ਦੂਰੋਂ ਮਰੀਜ਼ ਚੈੱਕਅਪ ਕਰਾਉਣ ਵਾਸਤੇ ਪਹੁੰਚ ਰਹੇ ਹਨ। ਸੋ ਮੈਂ ਸਮਝਦਾ ਵਾਂ ਅੱਜ ਦੇ ਸਮੇਂ ਦੇ ਵਿੱਚ ਇਹ ਬੜੀ ਜ਼ਰੂਰੀ ਲੋੜ ਹੈ। ਕਈ ਵਾਰੀ ਇਹੋ ਜਿਹੇ ਲੋਕ ਸਾਡੇ ਕੋਲ ਆਉਂਦੇ ਆ, ਉਹ ਦਵਾਈ ਨਹੀਂ ਲੈ ਸਕਦੇ, ਕੋਈ ਐਕਸਰਾ ਨਹੀਂ ਕਰਾ ਸਕਦਾ, ਕੋਈ ECG ਨਹੀਂ ਕਰਾ ਸਕਦਾ। ਸਾਧ ਸੰਗਤ ਜੀ, ਬੜਾ ਮਹਿੰਗਾ ਹੈ। ਸੋ ਇਸ ਕਰਕੇ ਇਨੀ NRI ਵੀਰਾਂ ਨੇ ਬੜਾ ਵੱਡਾ ਇਹ ਕਦਮ ਚੁੱਕਿਆ ਅੱਗੇ ਵਧਣ ਵਾਸਤੇ, ਲੋਕਾਂ ਦੇ ਭਲੇ ਵਾਸਤੇ ਇਹ ਬੜਾ ਵੱਡਾ ਕਾਰਜ ਹੈ, ਜਿੱਥੇ ਅੱਜ ਦੇ ਕੈਂਪ ਦੇ ਵਿੱਚ ਫ੍ਰੀ ਦਵਾਈਆਂ ਦਿੱਤੀਆਂ ਜਾਂਦੀਆਂ, ਸਾਰੇ ਫ੍ਰੀ ਚੈੱਕਅਪ ਕੀਤੇ ਜਾਂਦੇ ਹਨ। CMC hospital ਲੁਧਿਆਣੇ ਦੇ ਵੱਡੇ ਤੋਂ ਵੱਡੇ ਡਾਕਟਰ ਅੱਜ ਪਹੁੰਚੇ ਹੋਏ ਹਨ ਚੈੱਕਅਪ ਕਰਨ ਵਾਸਤੇ। ਸੋ ਸਾਧ ਸੰਗਤ ਜੀ, ਅੱਜ ਦਾ ਜੋ ਇਹ ਬੜਾ ਵੱਡਾ ਕੈਂਪ ਲੱਗਿਆ, ਮੈਡੀਕਲ ਕੈਂਪ ਫ੍ਰੀ ਦਵਾਈਆਂ ਦਾ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਇਦਾਂ ਉਦਮ ਬਖਸ਼ਦੇ ਬਖਸ਼ਦੇ ਰਹਿਣ, ਭਲੇ ਦੇ ਕਾਰਜ ਕਰਦੇ ਰਹੀਏ। ਕੋਈ ਨਾ ਕੋਈ ਇਦਾਂ ਦਾ ਚੰਗਾ ਉਪਰਾਲਾ ਹੋਣਾ ਚਾਹੀਦਾ ਹੈ, ਜੋ ਕਿ ਅਸੀਂ ਸਾਰੇ ਰਲ ਮਿਲ ਕੇ ਇਹਨਾਂ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। CMC ਸਾਰੇ ਹਸਪੀਟਲ ਦੇ ਡਾਕਟਰਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਅੱਜ ਦੇ ਕੈਂਪ ਦੇ ਵਿੱਚ ਆ ਕੇ ਮਰੀਜ਼ਾਂ ਨੂੰ ਚੈੱਕ ਕੀਤਾ ਤੇ ਫ੍ਰੀ ਦਵਾਈਆਂ ਦਿੱਤੀਆਂ। NRI ਵੀਰਾਂ ਦਾ ਬੜਾ ਵੱਡਾ ਉਪਰਾਲਾ ਹੈ। ਸੋ ਸਾਰੇ ਮੀਡੀਆ ਦਾ ਬੜਾ ਧੰਨਵਾਦ ਜੋ ਅੱਜ ਦੀ ਇਹ ਸਾਰੀ ਖਬਰ ਆਪ ਜੀ ਨੂੰ ਲਾਈਵ ਦਿਖਾ ਰਹੇ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਲਨ ਜੋਸਫ, ਮੈਂ ਮੈਡੀਕਲ ਸੁਪਰਡੈਂਟ CMC hospital Ludhiana. ਅੱਜ ਜਿਹੜਾ ਕੈਂਪ ਥਲਾ ਪਿੰਡ ਵਿੱਚ ਲਾਇਆ ਜਾ ਰਿਹਾ ਹੈ ਸ਼ਹੀਦਾਂ ਸਿੰਘਾ ਗੁਰਦੁਆਰੇ ਦੇ ਵਿੱਚ, ਜੋ ਕਿ ਮਿਸਟਰ ਵਿਸਾਖਾ, ਜੋ ਕਿ NRIs ਹੈ ਇਸ ਪਿੰਡ ਦੇ, ਉਹਨਾਂ ਦੇ ਸਹਿਯੋਗ ਨਾਲ ਔਰ CMC ਦੇ ਸਹਿਯੋਗ ਨਾਲ। ਇਹਦੇ ਵਿੱਚ ਸਾਰੇ ਸਪੈਸ਼ਲਿਸਟ ਡਾਕਟਰ ਆਏ ਹੈਗੇ, ਜਿਨ੍ਹਾਂ ਚ ਕਾਰਡੀਓਲੋਜੀ ਦੇ, ਮੈਡੀਸਨ ਦੇ, ਅੱਖਾਂ ਦੇ, ਸਕਿਨ ਦੇ, ENT, gynae ਤੋਂ ਸਾਰੇ, ਆਰਥੋ, ਸਾਰੇ ਚਮੜੀ ਦੇ ਸਾਰੇ ਡਾਕਟਰ ਆਏ ਸਪੈਸ਼ਲਿਸਟ। ਔਰ ਇਹਦੇ ਵਿੱਚ ਦਵਾਈਆਂ ਅਸੀਂ ਫ੍ਰੀ ਦੇ ਰਹੇ ਹੈਗੇ, ਬਲੱਡ ਸ਼ੂਗਰ ਔਰ ECG free ਕੀਤੀ ਜਾ ਰਹੀ ਹੈ। ਤੋ ਇਹ ਚਾਹੁੰਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਇਸ ਕੈਂਪ ਤੋਂ ਫਾਇਦਾ ਚੱਕਣ ਆ ਕੇ ਔਰ ਰੈਗੂਲਰ ਕੈਂਪ ਲੱਗੇ। ਤੋ ਇਹ ਵੀ ਅਸੀਂ ਚਾਹੁੰਦੇ ਕਿ ਔਰ ਜਿਹੜੇ ਪੂਅਰ ਪੇਸ਼ੈਂਟ ਹੈਗੇ, ਜਿਹੜੇ ਨਹੀਂ ਅਫੋਰਡ ਕਰ ਸਕਦੇ, ਉਹ CMC ਚ ਆ ਕੇ ਕੰਸੈਸ਼ਨ ਚ ਵੀ ਆਪਣਾ ਇਲਾਜ ਕਰਾ ਸਕਦੇ।
ਜਿਹੜੇ CMC ਜਾਣਗੇ, ਉਹਨਾਂ ਤੁਹਾਡੇ ਵੱਲੋਂ ਕੋਈ ਛੋਟ ਦਿੱਤੀ ਆ?
ਉਹੀ ਕਹਿ ਰਹੇ, ਜਿਹੜਾ ਆਣਗੇ ਉਹਨਾਂ ਨੂੰ ਕੈਂਪ 'ਚ ਜਿਹੜੇ ਮਰੀਜ਼ ਆਣਗੇ, ਉਹਨਾਂ ਨੂੰ ਕੰਸੈਸ਼ਨ ਦੇ ਕੇ ਉਹਨਾਂ ਦਾ ਇਲਾਜ ਕੀਤਾ ਜਾਵੇ, ਇਹ ਵੀ ਕਹਿਣਾ ਚਾਹੁੰਦੇ ਹਾਂ।
ਕਿੰਨੇ ਕੁ ਪਹੁੰਚ ਚੁੱਕੇ?
ਹਾਲੇ ਤੱਕ ਸਾਡੇ ਕੋਲ 100 ਦੇ ਕਰੀਬ ਮਰੀਜ਼ ਆ ਚੁੱਕੇ ਸਵੇਰ ਤੋਂ, 100 ਦੇ ਕਰੀਬ ਮਰੀਜ਼ ਹੈ, ਪਰ ਅਸੀਂ ਕੋਸ਼ਿਸ਼ ਕਰ ਰਹੇ ਕਿ ਵਧੂਗਾ ਨੰਬਰ ਇਹ ਸ਼ਾਮ ਤੱਕ ਹਾਲੇ।
ਕੈਂਪ ਦਾ ਲਾਸਟ ਟਾਈਮ ਕਿੰਨਾ ਹੈ ਜੀ?
ਇਹ ਅਸੀਂ ਸ਼ਾਮ ਦੇ 5 ਵਜੇ ਤੱਕ ਕਿਹਾ, 5 ਵਜੇ ਤੱਕ ਕੈਂਪ ਰਹੂਗਾ, ਸਵੇਰੇ 9 ਵਜੇ ਤੋਂ ਕਹਾ।
और आंख का पर्दा भी चेक कर रहे हैं हम और आंख का सारा प्रेशर सब कुछ कर रहे हैं, इलाज भी दे रहे हैं। ठीक है, हम आंख का दवाई भी लिख के दे रहे हैं इनको। जो भी इनको कैटरेक्ट सर्जरी करना है तो उनको हम लेके जाएंगे, सब्सिडाइज रेट्स में हम ऑपरेशन करेंगे इनको।
ਸਬਸਿਡਾਈਜ਼ਡ ਰੇਟ।
ठीक है।
आपकी टीम कहाँ से आई?
हम CMC Ludhiana से है। हाँ, ये हमारा डॉक्टर एलन जोसेफ है, हमारा मेडिकल सुपरिटेंडेंट सबसे डॉक्टर साहब।
ਹਾਂ, ਸੋ ਇਹਨਾਂ ਨੇ ਸਾਰੇ ਜਿਹੜੇ ਆਈ ਕੈਂਪ 'ਚ ਜਿਹੜਾ ਫੁੱਲ ਚੈੱਕਅਪ ਹੋ ਰਿਹਾ, ਜਿਸ 'ਚ ਜਿਹੜੇ ਇਹਨਾਂ ਨੇ ਆਲਰੇਡੀ ਦੱਸਿਆ ਕਿ ਕੈਟਰੈਕਟ ਦਾ ਪੂਰਾ ਚੈੱਕਅਪ ਕਰਦੇ ਹੈਗੇ ਤੇ ਪਰਦੇ ਦਾ ਚੈੱਕਅਪ ਹੈ, ਅੰਦਰ ਦਾ ਜਿਹੜਾ ਪ੍ਰੈਸ਼ਰ ਹੈ ਆਈ ਦਾ, ਉਹ ਪ੍ਰੈਸ਼ਰ ਵੀ ਚੈੱਕ ਕਰਦੇ ਪਏ ਹੈ, ਸਲਿਟ ਜਿਹੜਾ ਲੈਂਪ ਹੈ ਉਹਦਾ ਵੀ ਲੈ ਕੇ। ਔਰ ਜਿਨ੍ਹਾਂ ਨੂੰ ਸਰਜਰੀ ਦੀ ਲੋੜ ਹੈ, ਉਹਨਾਂ ਦਾ ਵੀ ਕੈਂਪ 'ਚ ਸਰਜਰੀ ਬਹੁਤ ਹੀ ਘੱਟ ਰੇਟ ਤੇ, ਜਿਹੜਾ 3000 ਰੁਪਏ 'ਚ ਲੈਂਸ ਪਾ ਕੇ ਸਰਜਰੀ ਹੋਊਗੀ। ਉਹ ਇਹ ਹੈ ਕਿ ਆਪ ਜੋ ਵੀ ਜਿਨ੍ਹਾਂ ਨੂੰ ਸਕਰੀਨ ਕਰਨਗੇ, ਜਿਹੜੇ ਪੇਸ਼ੈਂਟ ਸਰਜਰੀ ਵਾਸਤੇ ਹੋਣਗੇ, ਉਹਨਾਂ ਨੂੰ CMC ਦੇ ਲਿਜਾ ਕੇ ਸਰਜਰੀ ਵੀ ਕੀਤੀ ਜਾਏਗੀ ਬਹੁਤ ਘੱਟ ਰੇਟਾਂ ਤੇ, ਜੋ ਕਿ ਬਾਹਰ ਬਹੁਤ ਮਹਿੰਗੇ ਰੇਟ ਤੇ ਹੋਗੀ, ਪਰ।